ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਇੱਕ ਬਣਾ ਕੇ ਦਿਖਾਉਂਦੇ ਤੁਹਾਨੂੰ ਹੋਮ ਰੈਮੇਡੀ, ਜੋ ਕਿ ਝੁਰੜੀਆਂ ਵਾਸਤੇ ਬਹੁਤ ਵਧੀਆ ਚੀਜ਼ ਆ। ਕਿਸੇ ਦੇ ਵੀ ਜਿੱਦਾਂ ਅੱਜ ਦੇ ਟਾਈਮ ਵਿੱਚ ਤਾਂ ਬਹੁਤ ਜਲਦੀ ਝੁਰੜੀਆਂ ਆ ਜਾਂਦੀਆਂ, ਤੀਹ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਫੇਸ ਤੇ ਝੁਰੜੀਆਂ ਪੈ ਜਾਂਦੀਆਂ। ਤੇ ਉਹਦੇ ਵਾਸਤੇ ਆਪਾਂ ਇੱਕ ਆਪਾਂ ਖੁਦ ਵੀ ਯੂਜ਼ ਕਰਦੇ ਆਂ ਤੇ ਤੁਹਾਨੂੰ ਬਣਾ ਕੇ ਦਿਖਾਉਣੇ ਆ ਤੇ ਨਾਲੇ ਖੁਦ ਯੂਜ਼ ਕਰਾਂਗੇ, ਆਪਦੇ ਫੇਸ ਦੇ ਉੱਤੇ ਅਪਲਾਈ ਕਰਕੇ ਦਿਖਾਉਣੇ ਆ, ਤੇ ਤੁਸੀਂ ਵੀ ਜ਼ਰੂਰ ਬਣਾਇਓ। ਹਾਂਜੀ, ਤੇ ਆਹ ਆਪਾਂ ਇੱਕ ਚਮਚਾ ਲੈ ਲਾਂਗੇ ਨਾਰੀਅਲ ਤੇਲ ਦਾ, ਆ ਕੋਕੋਨਟ ਵਾਲਾ ਜਿਹੜਾ ਆਇਲ ਹੁੰਦਾ ਹੈ, ਉਹਦਾ ਇੱਕ ਚਮਚਾ ਭਰ ਕੇ ਆਪਾਂ ਪਾ ਲਾਂਗੇ ਇਹਦੇ ਵਿੱਚ। ਆਹ ਦੇਖੋ ਜੀ, ਪੂਰਾ ਫੁੱਲ ਭਰ ਕੇ ਆਪਾਂ ਇੱਕ ਚਮਚਾ ਆਹ ਵਾਲਾ ਕੋਕੋਨਟ ਆਇਲ ਲੈ ਲਿਆ। ਤੇ ਆਹ ਆਪਾਂ ਵਿਟਾਮਿਨ ਈ ਦਾ ਕੈਪਸੂਲ ਲਿਆ ਏ। ਵਿਟਾਮਿਨ ਈ ਦਾ ਕੈਪਸੂਲ ਤੇ ਕੋਕੋਨਟ ਆਇਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣੇ। ਆ ਪੂਰੀ ਤਰ੍ਹਾਂ ਮਿਕਸ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆ ਨਿੰਬੂ, ਲੈਮਨ। ਨਿੰਬੂ ਦੀਆਂ ਆਪਾਂ ਦੋ ਤਿੰਨ ਚਾਰ ਬੂੰਦਾਂ ਹੀ ਪਾਉਣੀਆਂ, ਜ਼ਿਆਦਾ ਨਹੀਂ ਪਾਉਣਾ। ਆਹ ਆਪਾਂ ਨਿੰਬੂ ਪਾ ਲਿਆ। ਇੱਕ ਚੁਟਕੀ ਇਹਦੇ ਵਿੱਚ ਹਲਦੀ ਦੀ ਪਾਉਣੀ ਆ। ਆਹ ਦੇਖੋ, ਬਸ ਇੱਕ ਚੁਟਕੀ ਪਾਉਣੀ ਆ, ਜ਼ਿਆਦਾ ਨਹੀਂ। ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਆਹ ਦੇਖੋ ਜੀ, ਇਸ ਟਾਈਪ ਦਾ ਬਣ ਜੂਗਾ ਇਹ।
ਫਿਰ ਆਪਾਂ ਕਾਟਨ ਲੈ ਲੈਣੀ ਆ ਰੂੰ, ਆ ਦੇਖੋ, ਤੇ ਆਪਣੇ ਫੇਸ ਦੇ ਉੱਪਰ ਇਦਾਂ ਇਹਨੂੰ ਇਦਾਂ ਉੱਪਰ ਨੂੰ ਕਰਕੇ ਹੀ ਲਾਉਣਾ ਹੈ, ਇਦਾਂ ਕਰਕੇ। ਇਦਾਂ ਨੀਚੇ ਨੂੰ ਨਹੀਂ ਕਰਕੇ ਲਾਉਣਾ, ਇਦਾਂ ਉੱਪਰ ਨੂੰ। ਇਸ ਜਗ੍ਹਾ ਤੋਂ ਇਦਾਂ ਕਰਕੇ, ਕਿਉਂਕਿ ਜ਼ਿਆਦਾਤਰ ਇੱਥੋਂ ਸ਼ੁਰੂ ਹੁੰਦੀਆਂ ਝੁਰੜੀਆਂ ਪੈਣੀਆਂ, ਤੇ ਇਹਨੂੰ ਆਪਾਂ ਇੱਥੋਂ ਇਦਾਂ ਜ਼ਿਆਦਾਤਰ ਝੁਰੜੀਆਂ ਆਪਣੇ ਇਹਨਾਂ ਜਗ੍ਹਾ ਤੇ ਪੈਂਦੀਆਂ, ਇੱਥੇ ਇੱਥੇ ਹੋ ਗਈਆਂ ਇਸ ਤੇ। ਇਹਨੂੰ ਇਦਾਂ ਉੱਪਰ ਨੂੰ। ਤੇ ਚਲੋ ਜੀ, ਆਪਾਂ ਇਹਨੂੰ ਪੰਦਰਾਂ ਮਿੰਟ ਲਗਾ ਕੇ ਫੇਸ ਦੇ ਉੱਪਰ ਰੱਖਣਾ ਹੈ। ਪੰਦਰਾਂ ਮਿੰਟ ਆਪਾਂ ਬੈਠ ਜਾਣਾ ਹੈ ਲਗਾ ਕੇ। ਕੋਈ ਕੰਮ ਵੀ ਕਰ ਸਕਦੇ ਹੋ ਵੈਸੇ, ਜੇ ਤੁਹਾਡੇ ਕੋਲ ਫ੍ਰੀ ਟਾਈਮ ਹੋ ਤੁਸੀਂ ਬੈਠ ਸਕਦੇ ਹੋ। ਤੇ ਵੈਸੇ ਫੇਸ ਦੇ ਉੱਪਰ ਆਪਾਂ ਪੰਦਰਾਂ ਮਿੰਟ ਲਗਾ ਕੇ ਰੱਖਣਾ ਹੈ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਝੁਰੜੀਆਂ ਬਿਲਕੁਲ ਹੀ ਨਹੀਂ ਆਉਂਦੀਆਂ। ਮਤਲਬ ਇਹ ਨਹੀਂ ਹੈਗਾ ਕਿ ਇਸ ਤੋਂ ਪਹਿਲਾਂ ਹੀ ਆ ਜਾਣਗੀਆਂ, ਜਿਵੇਂ ਅੱਜ ਦੇ ਟਾਈਮ ਵਿੱਚ ਉਹ ਹੈਗਾ ਹੈ ਕਿ ਤੀਹ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਝੁਰੜੀਆਂ ਆ ਜਾਂਦੀਆਂ, ਤੇ ਉਦਾਂ ਝੁਰੜੀਆਂ ਨਹੀਂ ਆਉਣਗੀਆਂ। ਮੈਂ ਖੁਦ ਵੀ ਇਹੀ ਆਪਣੇ ਫੇਸ ਦੇ ਉੱਤੇ ਕਰਦੀ ਹਾਂ। ਤੁਸੀਂ ਮੇਰਾ ਫੇਸ ਦੇਖ ਸਕਦੇ ਹੋ ਕਿ ਮੇਰੇ ਫੇਸ ਦੇ ਉੱਤੇ ਹਲੇ ਤੱਕ ਕੋਈ ਵੀ ਝੁਰੜੀਆਂ ਵਗੈਰਾ ਉਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਇਹਦੇ ਨਾਲ ਛਾਈਆਂ ਨਾਲ ਵੀ ਫਰਕ ਪੈਂਦਾ ਹੈ, ਜਿਨ੍ਹਾਂ ਦੇ ਛਾਈਆਂ ਹੁੰਦੀਆਂ ਨਾ, ਉਹ ਛਾਈਆਂ ਵੀ ਫਿੱਕੀਆਂ ਹੋ ਜਾਂਦੀਆਂ। ਇਹਨੂੰ ਤੁਸੀਂ ਹਫ਼ਤੇ ਦੇ ਵਿੱਚ ਦੀ ਤਿੰਨ ਵਾਰੀ ਵੀ ਕਰ ਸਕਦੇ ਹੋ, ਸਰਦੀਆਂ ਦੇ ਵਿੱਚ ਤਾਂ ਤੁਸੀਂ ਚਾਰ ਪੰਜ ਵਾਰੀ ਵੀ ਕਰ ਸਕਦੇ ਹੋ, ਇਦਾਂ ਕੋਈ ਉਹ ਨਹੀਂ ਹੈਗਾ। ਤੇ ਬਾਕੀ ਇਹ ਵੀ ਜਿਨ੍ਹਾਂ ਦੀ ਬਹੁਤ ਜ਼ਿਆਦਾ ਆਇਲੀ ਸਕਿਨ ਆ, ਉਹ ਨਾ ਇਹ ਵਾਲਾ ਕਰਨ। ਤੇ ਜਿਨ੍ਹਾਂ ਦੀ ਨਾਰਮਲ ਸਕਿਨ ਹੈਗੀ ਆ, ਉਹ ਵਾਲੇ ਇਹ ਵਾਲੀ ਰੈਮੇਡੀ ਬਣਾ ਕੇ ਲਗਾਇਓ ਤੇ ਬਹੁਤ ਜ਼ਿਆਦਾ ਫਾਇਦਾ ਕਰੂਗਾ ਤੁਹਾਨੂੰ ਆਪ ਨੂੰ। ਤੁਸੀਂ ਕੋਈ ਦੋ ਚਾਰ ਵਾਰੀ ਲਗਾ ਕੇ ਰੱਖ ਲਿਆ ਨਾ, ਤੁਹਾਨੂੰ ਐ ਲੱਗਣ ਲੱਗ ਜੂਗਾ ਵੀ ਹਾਂ ਸੱਚੀ ਇਹਦਾ ਤਾਂ ਫਰਕ ਪੈਣ ਲੱਗ ਗਿਆ। ਤੇ ਇਹ ਨਹੀਂ ਹੈਗਾ ਵੀ ਇੱਕ ਵਾਰੀ ਲਗਾ ਲਿਆ ਤੇ ਬਾਅਦ ਵਿੱਚ ਕਹਿਤਾ ਵੀ ਨਹੀਂ ਛੱਡ ਖਹਿੜਾ, ਮੈਂ ਨਹੀਂ ਲਾਉਣਾ। ਇਹ ਹੈਗਾ ਵੀ ਇਹ ਵਾਲੀਆਂ ਜਿਹੜੀਆਂ ਆਪਣੀਆਂ ਨੈਚੁਰਲ ਚੀਜ਼ਾਂ ਹੈਗੀਆਂ, ਇਹਨਾਂ ਦੇ ਨਾਲ ਹੌਲੀ ਹੌਲੀ ਫਰਕ ਪੈਂਦਾ ਹੈ। ਪਰ ਇਹ ਆ ਵੀ ਤਿੰਨ ਚਾਰ ਵਾਰੀ ਲਗਾ ਕੇ ਵੇਖੋਗੇ ਨਾ ਹਫਤੇ ਵਿੱਚ ਦੀ, ਤੇ ਤੁਹਾਨੂੰ ਆਪਣਾ ਫੇਸ ਆਪ ਹੀ ਲੱਗਣ ਲੱਗ ਜੂਗਾ ਕਿ ਇਹ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ, ਕਿ ਮੇਰੇ ਤਾਂ ਕੋਈ ਉਹ ਨਹੀਂ ਹੈਗਾ, ਇੱਥੋਂ ਵੀ ਰਿੰਕਲ ਪੈ ਰਹੇ ਸੀ, ਇੱਥੇ ਵੀ ਪੈ ਰਹੇ ਸੀ, ਕਿ ਮੇਰੇ ਤਾਂ ਠੀਕ ਹੋ ਰਹੇ ਆ। ਆਪਣੇ ਆਪ ਨੂੰ ਆਪਾਂ ਨੂੰ ਫੀਲ ਹੋਣ ਲੱਗ ਜੂਗਾ। ਤੇ ਜ਼ਰੂਰ ਬਣਾ ਕੇ ਕਰਿਓ, ਕੋਈ ਜ਼ਿਆਦਾ ਉਹ ਨਹੀਂ ਹੈਗਾ ਕਿ ਆਪਣੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਘਰੇ ਹੀ ਹੁੰਦੀਆਂ। ਤੇ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਬਾਜ਼ਾਰੋਂ ਲਿਆ ਕੇ ਕਰੀਮ ਨਹੀਂ ਲਗਾਈ ਆਪਣੇ ਫੇਸ ਦੇ ਉੱਪਰ, ਮੈਨੂੰ ਕੋਈ ਸੂਟ ਵੀ ਨਹੀਂ ਕਰਦੀ। ਉਹ ਕਹਿੰਦੇ ਜਿਵੇਂ ਫੇਅਰ ਐਂਡ ਲਵਲੀ ਬਹੁਤ ਮਸ਼ਹੂਰ ਆ, ਪਰ ਮੈਂ ਇੱਕ ਦੋ ਵਾਰੀ ਲਾਈ ਆ ਤੇ ਮੇਰੀ ਤਾਂ ਚਮੜੀ ਨਾ ਉਧੜਨ ਲੱਗ ਜਾਂਦੀ ਆ। ਤੇ ਇਹ ਆਪਾਂ ਲਾ ਲਿਆ ਫੇਸ ਤੇ, ਆਪਾਂ ਪੰਦਰਾਂ ਮਿੰਟਾਂ ਬਾਅਦ ਫੇਸ ਧੋ ਕੇ ਫਿਰ ਤੁਹਾਨੂੰ ਮਿਲਦੇ ਆ, ਫਿਰ ਦਿਖਾਉਣੇ ਆ ਇਹਦਾ ਰਿਜ਼ਲਟ ਵੀ। ਠੀਕ ਹੈ ਜੀ, ਆਪਾਂ ਕਰ ਲਏ ਆਪਣਾ ਫੇਸ ਕਲੀਨ ਕਰ ਰਹੇ ਹਾਂ ਆਪਾਂ ਵਾਸ਼ ਪਾਣੀ ਦੇ ਨਾਲ, ਤੇ ਦੇਖੋ ਲੱਗਦਾ ਹੈ ਫਰਕ। ਹੁਣ ਤਾਂ ਇਹ ਹੋਇਆ ਪਿਆ ਹੈ ਕਿ ਤੀਹ ਪੈਂਤੀ ਸਾਲ ਦੀ ਏਜ ਦੇ ਵਿੱਚ ਹੀ ਆ ਕੇ ਨਾ ਝੁਰੜੀਆਂ ਪੈ ਜਾਂਦੀਆਂ ਫੇਸ ਦੇ ਉੱਪਰ। ਤੇ ਉਹ ਇਹ ਹੋ ਜਾਂਦਾ ਕਿ ਆਪਣੀ ਸਕਿਨ ਬਹੁਤ ਜ਼ਿਆਦਾ ਜਿੰਨਾ ਹੀ ਡਰਾਈ ਹੁੰਦੀ ਆ, ਉਹਨਾਂ ਨੂੰ ਤਾਂ ਵੈਸੇ ਵੀ ਕੋਕੋਨਟ ਆਇਲ ਲਾਉਣਾ ਚਾਹੀਦਾ ਫੇਸ ਦੇ ਉੱਪਰ, ਜਾਂ ਵੈਸੇ ਕੋਈ ਲਗਾ ਲਓ, ਕਿਉਂਕਿ ਅਸੀਂ ਤਾਂ ਮੈਂ ਤਾਂ ਬਿਲਕੁਲ ਹੀ ਘਰੇਲੂ ਆ ਜਿਹੜੇ ਉਹ ਵਾਲੇ ਹੀ ਕਰਦੀ ਆ। ਮੈਂ ਤਾਂ ਮੱਖਣੀ ਵੀ ਲਾ ਲੈਂਦੀ ਉੱਪਰ ਫੇਸ ਦੇ, ਕਿ ਮੱਖਣੀ ਬਣੀ ਹੁੰਦੀ ਹੈ ਤਾਜ਼ੀ ਘਰੇ, ਉਹ ਵੀ ਮਾੜੀ ਜਿਹੀ ਹੱਥ ਤੇ ਘਸਾਈ। ਸਰਦੀਆਂ ਦੇ ਵਿੱਚ ਮੈਂ ਮੱਖਣੀ ਲਾਉਣ ਲੱਗ ਜਾਂਦੀ ਹਾਂ ਤੇ ਜਾਂ ਕੋਕੋਨਟ ਆਇਲ। ਤੇ ਇਹ ਹੈਗਾ ਵੀ ਬਹੁਤ ਵਧੀਆ ਇਹਨਾਂ ਚੀਜ਼ਾਂ ਨਾਲ ਫਰਕ ਪੈਂਦਾ ਏ ਤੇ ਆਪਣੀ ਸਕਿਨ ਖਰਾਬ ਨਹੀਂ ਹੁੰਦੀ। ਮੈਨੂੰ ਸਾਰੇ ਕਹਿ ਦਿੰਦੇ ਆ ਕਿ ਤੇਰੀ ਤਾਂ ਸਕਿਨ ਵਧੀਆ ਪਈ ਆ, ਤੂੰ ਕੀ ਲਾਉਣੀ ਆ ਫੇਸ ਦੇ ਉੱਪਰ। ਤੇ ਮੈਂ ਕਦੇ ਵੀ ਬਾਜ਼ਾਰੋਂ ਲਿਆ ਕੇ ਕੋਈ ਚੀਜ਼ ਯੂਜ਼ ਕੀਤੀ ਨਹੀਂ। ਤੇ ਇਹ ਹੈ ਕਿ ਤੁਸੀਂ ਇਦਾਂ ਦੀਆਂ ਚੀਜ਼ਾਂ ਯੂਜ਼ ਕਰੋ ਕਿ ਜਿਹੜੀਆਂ ਬਾਜ਼ਾਰ ਵਾਲੀਆਂ, ਉਹਨਾਂ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੁੰਦਾ ਏ, ਉਹ ਆਪਣੀ ਸਕਿਨ ਵਧੀਆ ਬਣਾਉਣ ਦੇ ਚੱਕਰ ਦੇ ਵਿੱਚ ਹੀ ਨਾ ਆਪਾਂ ਆਪਣੀ ਸਕਿਨ ਖਰਾਬ ਕਰਕੇ ਬੈਠ ਜਾਂਦੇ ਆ। ਤੇ ਇਹ ਵਾਲਾ ਬਹੁਤ ਵਧੀਆ ਚੀਜ਼ ਆ, ਕੋਈ ਇਹਦੇ ਤੇ ਬਾਹਲਾ ਖਰਚਾ ਨਹੀਂਗਾ। ਇਹ ਵਾਲੀਆਂ ਚੀਜ਼ਾਂ ਆਪਣੇ ਘਰੇ ਹੀ ਹੁੰਦੀਆਂ, ਕੋਈ ਮਹਿੰਗੀਆਂ ਚੀਜ਼ਾਂ ਨਹੀਂ ਗੀਆਂ, ਤੇ ਜ਼ਰੂਰ ਬਣਾ ਕੇ ਲਾਇਓ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।